ਪੰਜਾਬ 'ਚ ਤੜਕਸਾਰ ਵੱਡੀ ਵਾਰਦਾਤ ਸਾਹਮਣੇ ਆਈ ਹੈ ਚੰਡੀਗੜ੍ਹ ਤੋਂ ਲੁਧਿਆਣਾ ਆਪਣੀ ਆਲਟੋ ਟੈਕਸੀ 'ਵਿ ਸਵਾਰੀਆਂ ਲੈ ਕੇ ਜਾ ਰਹੇ ਟੈਕਸੀ ਚਾਲਕ ਨੂੰ ਸਮਰਾਲਾ ਬਾਈਪਾਸ 'ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਕਤਲ ਉਸੇ ਦੀ ਟੈਕਸੀ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ ਮੌਕੇ 'ਤੇ ਪਹੁੰਚੇ ਸਮਰਾਲਾ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਨੇ লাশ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਪੁਲਿਸ ਵੱਲੋਂ ਮੌਕੇ 'ਤੇ ਪਹੁੰਚ ਕੇ লাশ ਦੀ ਪਛਾਣ ਕੀਤੀ ਗਈ ਤਾਂ ਮ੍ਰਿਤਕ ਦੀ ਪਛਾਣ ਰਵੀ ਕੁਮਾਰ ਨਿਵਾਸੀ ਚੰਡੀਗੜ੍ਹ ਵੱਜੋਂ ਹੋਈ ਹੈ ਜੋ ਕਿ ਇੱਕ ਟੈਕਸੀ ਡਰਾਈਵਰ ਹੈ ਉਸਨੂੰ ਗੋਲੀ ਮਾਰਨ ਤੋਂ ਬਾਅਦ ਕਾਤਲ ਉਸਦੀ ਠਾਲ ਤੋਂ ਗੱਡੀ ਨੂੰ ਖੋ ਕੇ ਨਾਲ ਹੀ ਲੈ ਗਿਆ ਸਮਰਾਲਾ ਪੁਲਿਸ ਨੂੰ ਇਹ ਸੂਚਨਾ ਮ੍ਰਿਤਕ ਦੇ ਪਰਿਵਾਰ ਵੱਲੋਂ ਦੇ ਦਿੱਤੀ ਗਈ ਹੈ ਕੁਝ ਵੀ ਬਾਤ ਨਹੀਂ ਹੋਈਆ ਉਹ ਕੱਲ ਸਵਾਰੀ ਲੈ ਕੇ ਨਿਕਲੇ ਤੇ ਕਹਿੰਦੇ ਲੁਧਿਆਣਾ ਕੇ ਲਈ ਹੈ ਹੋਰ ਕਿਆ ਨਾ ਫਿਰ ਉਹ यहाँ पे आए होंगे जाते टाइम किसी ने कर दी फोन पे सिर्फ ये बोल रहे थे हाँ। कि क्या नाम लिखता है मेरा एक्सीडेंट वो किसी ने गोली मार दी हाँ। कि मैं मर जूंगा मैं मर जूंगा मैं मरने वाला हूँ बस यही बोल रहे थे नहीं किसी के साथ कुछ भी नहीं था इनका तो किसी का तू तो भी नहीं बोलते <laughs> कुछ भी बात नहीं थी <laughs> और और सर रात से लुधियाने की बुकिंग मिली मेरे पास फोन आया चार बजे सर तो बहुत परेशान था मेरा बेटा चिल्ला ही बेटा है मेरा और सर सवा चार बजे ने बात करी क्या मैं किसी ने गोली मार दी पापा और सर इतनी बात हुई मेरी मैंने दस मिनट के बाद फ़ोन करा कह बाबू तू है कहाँ सी अरे मैं लोकेशन भेज दिया लोकेशन भेज दी मेरे पास सर फिर कहा सर सिर्फ कोई दुश्मनी वगैरह लगती है किसी के साथ कुछ कोई... नहीं है किसी का भी मेरी साथ भी नहीं भाई की साथ भी नहीं बच्चे की भी नहीं शादी होगी शादी होगी सर डेढ़ साल यार दिसंबर में कौन सी गाड़ी चलाता था ये लोग कितनी देर से चला था रंजिश कुछ नहीं थी अब क्या मांग कर रहे हो प्रशासन से ਮੋਤਰੀ ਵਕਤ ਜਿਹੜੀ ਇਨਫੋਰਮੇਸ਼ਨ ਆਈ ਸੀ ਫਸੂ ਮੋਤੇ ਦੇ ਵੀ ਜਿਹੜੀ ਰਿਪੋਰਟ ਦੇ ਆ ਗਈ ਇਹ ਬੱਚਾ ਜਿਹੜਾ ਰਵੀ ਕੁਮਾਰ ਸੀ ਇਹ ਟੈਕਸੀ ਅਵੇਲ ਚਲਾਣਾ ਸੀ ਛੰਡੀਗੜ੍ਹੋਂ ਇਹ ਟੈਕਸੀ ਸੌਰੀ ਮੇਰੇ ਖਲ ਲੈ ਗਿਆ ਲੋਜਾਨੇ ਉਸ ਤੋਂ ਕੋਈ ਹੋਇਆ ਸੀ ਇਹਦੀ ਜਿਹੜੀ ਗਾਫ ਸੀ ਜਾਂਦੇ ਆ ਡਾਡੋਲੀ ਨਾਲ ਉਹਨਾਂ ਪਰਿਵਾਰ ਨੂੰ ਬੁਣ ਲੀਦਾ ਸੀ ਬਰੇਗਨ ਕੋਈ ਮਾਰਦੀ ਹੈ ਉਹ ਵਾਈ ਸ਼ੂਟਿੰਗ ਵੀ ਦਾ ਮਰਡਰ ਹੋਇਆ ਉਹ ਵੀ ਪੀਜ ਰਿਸਰਚ ਕਰਦਾ ਅਨਵੈਸਟੀਗੇਸ਼ਨ ਕਰ ਰਹੇ ਹਾਂ ਜਿਹੜੇ ਮੁੱਲ्यों ਹੈ ਸੇਤੀ ਇਹ ਸਲਾਹਾਂ ਵਿੱਚ ਦਿੰਦੇ ਨੇ ਲੱਗ ਕੀ ਜੇ ਅਜੇ 30 ਤੋਂ ਉੱਪਰ ਜਾ ਰਹੇ ਕਿ ਕੀ ਕਰਨਾ ਹੈ ਅਜੇ ਦਾ ਅਜੇ ਦਾ ਤਾਂ 20 ਦਾ ਪਾਰਟੀ ਆ ਅੱਧ ਅਠ ਫੀਸ ਦੇ ਹੀ ਕੰਮ ਕਰਦੇ